ਆ ਵੀਰੇ, ਇੱਧਰ ਆ ਜਾਓ, ਇੱਥੇ ਆਓ ਨਾ ਪਿੱਛੇ। ਅੱਗੇ ਆਓ, ਆ ਜਾਓ, ਆ ਜਾਓ।
ਸਰਪੰਚ ਸਾਹਿਬ, ਇੱਧਰ ਨੂੰ ਮਾੜਾ ਜਿਹਾ।
ਉਹ ਇੱਧਰ ਆ ਜਾਓ ਪੁੱਤ, ਪਿੱਛੇ ਆਓ। ਅੱਗੇ ਆਓ ਨੀ ਮਾੜਾ ਜਿਹਾ। ਅੱਗੇ ਆ ਜਾਓ। ਖੁੱਲ ਜਾਓ ਥੋੜਾ ਜਿਹਾ। ਓਏ ਅੱਗੇ ਆ ਜਾਓ, ਸਾਰਿਆਂ ਦੀ ਫੋਟੋ ਆ ਜਾਊਗੀ। ਆ ਜਾਓ।
ਥੋੜਾ ਜਿਹਾ ਖੋਲ ਲਓ।
ਉਹ ਪਕੌੜੇ ਵਾਲੇ ਨੂੰ ਬੁਲਾ ਲਓ।
ਆਜੋ ਭਾਜੀ।
ਰਣਜੀਤ ਸਿੰਘ ਢਿੱਲੋਂ ਨੂੰ ਪਾ ਕੇ ਭਾਰੀ ਵੋਟਾਂ ਹਜਤਾ ਦਿਓ, ਭੈਣ ਕੋ ਖੜਾਵੇ ਮੇਰੇ ਵੀਰ ਨੂੰ, ਪਾ ਕੇ ਭਾਰੀ ਵੋਟਾਂ ਹਜਤਾ ਦਿਓ, ਪਾ ਕੇ ਭਾਰੀ ਵੋਟਾਂ ਹਜਤਾ ਦਿਓ। ਸਾਡੇ ਦਰਮਿਆਨ ਪੰਜਾਬ ਦੀ ਬੁਲੰਦ ਆਵਾਜ਼ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਪਹੁੰਚ ਚੁੱਕੇ ਨੇ। ਬਹੁਤ ਬਹੁਤ ਧੰਨਵਾਦ, ਆਪਾਂ ਸਵਾਗਤ ਕਰੀਏ। ਬਹੁਤ ਬਹੁਤ ਧੰਨਵਾਦ, ਨਿੱਘੀ ਜਿਹੀ welcome. ਬੋਲੇ ਸੋ ਨਿਹਾਲ। ਰਣਜੀਤ ਸਿੰਘ ਜੀ ਢਿੱਲੋਂ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਬਹੁਤ ਬਹੁਤ ਧੰਨਵਾਦ। ਆਓ, ਉਹਨਾਂ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਮੰਤਰੀ ਸਾਹਿਬਾਨ, ਸਵਾਗਤ ਸਾਹਿਬ ਵੀ ਪਹੁੰਚ ਚੁੱਕੇ ਨੇ। ਬਹੁਤ ਬਹੁਤ ਧੰਨਵਾਦ। ਦਰਸ਼ਨ ਸਿੰਘ ਜੀ ਸਵਾਗਤ, ਉਹਨਾਂ ਦੇ ਨਾਲ ਬਹੁਤ ਸਤਿਕਾਰ ਦੇ ਨਾਲ, ਪਿਆਰ ਦੇ ਨਾਲ, ਸਰਪੰਚ ਕਰਕੇ ਮਟੇਲ ਵਾਲੇ ਨੇ ਸਾਡੇ ਬਹੁਤ ਸਤਿਕਾਰਯੋਗ ਦਰਸ਼ਨ ਸਿੰਘ ਜੀ ਸਵਾਗਤ ਸਾਹਿਬ, ਧੰਨਵਾਦ ਕਰਦੇ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ। ਸੁਖਬੀਰ ਸਿੰਘ ਜੀ, ਸੁਖਬੀਰ ਸਿੰਘ ਜੀ ਵੱਲੋਂ ਬਹੁਤ ਸਾਰਾ ਮਾਣ ਧੰਨਵਾਦ। ਸੁਖਰਾ ਵਰਵਾਨੀ ਬੜੇ ਸਤਿਕਾਰ ਦੇ ਨਾਲ, ਬਹੁਤ ਪਿਆਰ ਦੇ ਨਾਲ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਬੜੇ ਸਤਿਕਾਰ ਦੇ ਨਾਲ ਆਏ ਨੇ। ਗੱਲ ਕਰੀਏ। ਉਹ ਖੁੱਲ੍ਹੇ ਦਰਬਾਰ ਵਿੱਚ ਗੱਲ ਸੱਚੀ ਕਰਦੇ, ਰੰਗ ਗਰੀਬਾਂ ਦੀ ਹਾਮੀ ਸਦਾ ਭਰਦੇ। ਜੱਥਾ ਏ ਦੂਜੀ ਨੌਜਵਾਨਾਂ ਦਾ, ਜੱਥਾ ਏ ਦੂਜੀ ਨੌਜਵਾਨਾਂ ਦਾ, ਘਰ ਘਰ ਬੱਲੇ ਪਕੌੜੇ। ਭਾਰੀ ਵੋਟਾਂ ਹਜਤਾ ਦਿਓ, ਭਾਰੀ ਵੋਟਾਂ ਹਜਤਾ ਦਿਓ। ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਨੂੰ ਆਸਾ ਮਾਨ ਪ੍ਰੇਮ ਪਿਆਰ ਸਤਿਕਾਰ, ਦਰਸ਼ਨ ਸਿੰਘ ਜੀ ਸਵਾਗਤ ਸਾਹਿਬ, ਇਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਧੰਨਵਾਦ ਕਰਦੇ ਹਾਂ। ਬਹੁਤ ਸਤਿਕਾਰਯੋਗ ਪਿਆਰ ਨੇ, ਬਹੁਤ ਪਿਆਰ ਨੇ ਸਾਡੇ, ਬਹੁਤ ਹੀ ਸਤਿਕਾਰਯੋਗ। ਆਓ ਮੇਰੇ ਪ੍ਰੇਮ ਪਿਆਰ ਨਾਲ ਅਗਲੇ ਬੋਲ ਗੱਲ ਕਰੀਏ ਰਣਜੀਤ ਸਿੰਘ ਜੀ ਢਿੱਲੋਂ ਦੀ ਕਵਿਤਾ, ਗੱਲ ਕਰੀਏ ਕਿਸ ਤਰ੍ਹਾਂ ਦੀ ਹੈ। ਕਿਸਾਨਾਂ ਸਰਕਾਰਾਂ ਤੋਂ ਨਹੀਂ ਘਬਰਾਉਂਦੇ, ਉਹਨਾਂ ਦਾ ਹੱਕ ਨਹੀਂ ਮਿਲਦੇ। ਮਿਹਨਤਾਂ ਨਾਲ ਹੱਕ ਨਹੀਂ ਮਿਲਦੇ, ਤਖਤਾਂ ਨਾਲ ਪਲਟਾ ਦੇ। ਭਰਾਓ ਵੀਰ ਢਿੱਲੋਂ ਨੂੰ, ਪਾ ਕੇ ਭਾਰੀ ਵੋਟਾਂ ਨਾਲ ਜਿਤਾ ਦਿਓ। ਜੱਗ ਤੇਰਾ ਪ੍ਰੇਮ ਪਿਆਰ ਦੇ ਨਾਲ ਸੋ ਸ਼ੁਰੂ ਕਰੀਏ ਗੁਰੂ ਮਹਾਰਾਜ ਦੀ ਬਾਣੀ ਦੇ ਕੁਝ ਬੋਲ, ਆਓ ਸ਼ੁਰੂ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਤਾਂ ਕੇ ਕਾਜ ਆਪ ਖਲੋਇਆ, ਇਹ ਮੁਖ ਵਾਕ ਸੀ। ਸੰਤਾਂ ਕੇ ਕਾਜ ਆਪ ਖਲੋਇਆ, ਇਹ ਮੁਖ ਵਾਕ ਸੀ। ਸੰਤਾਂ ਕੇ ਕਾਜ ਆਪ ਖਲੋਇਆ, ਇਹ ਮੁਖ ਵਾਕ ਸੀ। ਮਿਲਿਆ ਹੁਕਮ ਰਵੇ ਦੂਜੇ ਥੋੜੇ ਪਾਏ। ਮਿਲਿਆ ਹੁਕਮ ਰਵੇ ਦੂਜੇ ਥੋੜੇ ਪਾਏ। ਹੁਕਮ ਰਵੇ ਦੂਜੇ ਥੋੜੇ ਪਾਏ।
ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਦੀਆਂ ਮਹਾਨ ਸ਼ਖਸੀਅਤਾਂ, ਮਹਾਨ ਥੰਮ੍ਹ, ਜਿਹੜੇ ਕਿ ਕੌਮ ਦੀ ਸੇਵਾ ਕਰ ਰਹੇ ਨੇ, ਸਰਦਾਰ ਅਮਰ ਸਿੰਘ ਗਿੱਲ ਸਾਹਿਬਾਨ, ਸਰਦਾਰ ਮੇਜਰ ਸਿੰਘ ਜੀ ਗਿੱਲ, ਸਰਦਾਰ ਸੁਖਦੀਪ ਸਿੰਘ ਜੀ, ਸਰਦਾਰ
ਉਮੀਦਵਾਰ ਦਿੱਤਾ ਰਣਜੀਤ ਸਿੰਘ ਢਿੱਲੋਂ। ਰਣਜੀਤ ਸਿੰਘ ਢਿੱਲੋਂ ਤੇ ਮੈਂ ਤਕਰੀਬਨ ਅਸੀਂ 5 ਸਾਲ ਇਕੱਠੇ ਕਾਰਪੋਰੇਸ਼ਨ ਦੇ ਵਿੱਚ ਕੌਂਸਲਰ ਵੀ ਰਹੇ ਹਾਂ। ਬਤੌਰ ਕੌਂਸਲਰ ਜਿਹੜਾ ਅਸੀਂ ਆਪਦੇ ਵਾਰਡਾਂ ਦੇ ਵਿੱਚ ਵਿਕਾਸ ਦੇ ਕੰਮ ਕੀਤੇ, ਲੋਕ ਭਲਾਈ ਦੇ ਕੰਮ ਕੀਤੇ, ਉਹਨਾਂ ਕੰਮਾਂ ਨੂੰ ਦੇਖ ਕੇ ਜਾਂ ਕਹਿ ਲਓ ਉਹਨਾਂ ਕੰਮਾਂ ਤੋਂ ਖੁਸ਼ ਹੋ ਕੇ ਬਾਦਲ ਸਾਹਿਬ ਨੇ ਹਲਕਾ ਦਾਖਾ ਰਿਜ਼ਰਵ ਸੀਟ ਦੇ ਉੱਤੋਂ ਮੈਨੂੰ ਸੇਵਾ ਦਾ ਮੌਕਾ ਦਿੱਤਾ। ਰਣਜੀਤ ਢਿੱਲੋਂ ਵਾਲਾ ਵਾਰਡ ਜਨਰਲ ਸੀਗਾ, ਇਹਨਾਂ ਨੂੰ ਉੱਥੋਂ ਸੇਵਾ ਦਾ ਮੌਕਾ ਦਿੱਤਾ।
ਉਹ ਅੱਜ ਆਪਣੇ ਵਿੱਚ ਵਿਰਾਜਮਾਨ ਨੇ। ਉਹਨਾਂ ਦੇ ਨਾਲ ਹੀ ਸਾਡੇ ਹਲਕੇ ਦੇ ਸਰਦਾਰ ਦਰਸ਼ਨ ਸਿੰਘ ਜੀ ਸ਼ਿਵਾਲਿਕ, ਜੋ ਸਾਬਕਾ ਮੈਂਬਰ ਸਨ, ਉਹ ਵੀ ਉਹਨਾਂ ਦੇ ਨਾਲ ਨੇ। ਸਾਰਿਆਂ ਜੀ ਸੰਗਤਾਂ ਨੂੰ ਜੋ ਇਸ ਪਤਵੰਤੇ ਸੱਜਣ ਆਏ ਹਨ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਹੁਣ ਸਭ ਤੋਂ ਪਹਿਲਾਂ ਸਰਦਾਰ ਦਰਸ਼ਨ ਸਿੰਘ ਜੀ ਸ਼ਿਵਾਲਿਕ, ਉਹ 10 ਮਿੰਟ ਲਈ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਔਰ ਉਸ ਤੋਂ ਬਾਅਦ
ਸਭ ਤੋਂ ਪਹਿਲਾਂ ਮੈਂ ਸਤਿਕਾਰਯੋਗ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਇੰਨੀ ਗਰਮੀ ਦੇ ਵਿੱਚ ਆਪਣੇ ਸਾਰੇ
ਇਮਾਨਦਾਰੀ ਦੀ ਮੂਰਤ ਤੇ ਸੇਵਾ ਦੇ ਵਿੱਚ ਇੱਕ ਨੰਬਰ ਤੇ ਰਹੇ ਨੇ। ਉਹਨਾਂ ਦੇ ਸੁਪੁੱਤਰ ਹਰਪ੍ਰੀਤ ਸਿੰਘ ਸ਼ਿਵਾਲਿਕ ਜੀ ਨਾਲ ਬੈਠੇ ਨੇ। ਨਗਰ ਦੇ ਸਰਪੰਚ ਸਰਦਾਰ ਬਲਜੀਤ ਸਿੰਘ ਜੀ ਗਿੱਲ ਸਾਹਿਬ, ਜਿਨ੍ਹਾਂ ਨੇ ਸ਼ਿਵਾਲਿਕ ਸਾਹਿਬ ਦੇ ਨਾਲ ਰਲ ਕੇ ਪਿੰਡ ਦੀ ਬਹੁਤ ਵੱਡੀ ਸੇਵਾ ਕੀਤੀ ਤੇ ਵਿਕਾਸ ਕੀਤਾ। ਨਗਰ ਗਿੱਲ, ਜਿਹਦੇ ਵਿੱਚ ਬਹੁਤ ਵੱਡੀ ਤਾਦਾਦ ਸਾਡੀਆਂ ਰਿਸ਼ਤੇਦਾਰੀਆਂ ਨੇ। ਸਰਦਾਰ ਮੇਜਰ ਸਿੰਘ ਜੀ ਗਿੱਲ, ਅਮਰ ਸਿੰਘ ਜੀ ਗਿੱਲ ਵੀ ਸਾਡੇ ਕੁੜਮਾਚਾਰੀ ਚੋਂ ਨੇ। ਬਲਵਿੰਦਰ ਸਿੰਘ ਹੋਣੀ, ਉਹਨਾਂ ਨਾਲ ਵੀ ਰਿਸ਼ਤੇਦਾਰੀ ਹੈ। ਡਾਕਟਰ ਹੋਣੀ ਤਾਂ ਇੱਥੇ ਆਏ ਨਹੀਂ, ਚਲੋ ਮੰਗਲ ਸਿੰਘ ਹੋਣੀ, ਡਾਕਟਰ ਹੋਣੀ, ਸਾਰੇ ਉਹ ਵੀ ਰਿਸ਼ਤੇਦਾਰ ਨੇ।
ਤੇ ਬਹੁਤ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ। ਵਿੱਚ ਬੈਠਦਾ ਫਿਰ ਸਾਰਾ ਕੁਝ ਉਲਟ ਕਰੀ ਜਾਂਦਾ। ਹਜ਼ਾਰਾਂ ਕਰੋੜ ਰੁਪਏ ਦੇ ਇਸ਼ਤਿਹਾਰ, ਛੋਟਾ ਜਿਹਾ ਵੀ ਕੰਮ ਕਰਕੇ ਇਸ਼ਤਿਹਾਰ ਪੂਰੇ ਭਾਰਤ ਵਿੱਚ। ਕੇਜਰੀਵਾਲ ਨੂੰ ਘੁਮਾਉਣ ਵਾਸਤੇ ਜਹਾਜ਼ 5 ਲੱਖ ਰੁਪਏ ਘੰਟੇ ਤੇ ਲਿਆ। ਇਸ ਤਰ੍ਹਾਂ ਦੇ ਕੰਮ ਕਰ ਕਰਕੇ, ਝੂਠ ਬੋਲ ਕੇ, ਸਟੇਜਾਂ ਤੇ ਖੜ ਕੇ ਐਲਾਨ ਕਰਕੇ ਵੀ ਅਸੀਂ ਖਰਾਬੇ ਦੇ ਪੈਸੇ ਗਿਰਦਾਵਰੀ ਤੋਂ ਪਹਿਲਾਂ ਦਿਆ ਕਰਾਂਗੇ, ਅੱਜ ਤੱਕ ਕਿਸੇ ਨੂੰ ਦਿੱਤੇ ਨਹੀਂ।
ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤੁਹਾਨੂੰ ਇੱਕ ਮਾਣ ਦਿੱਤਾ ਗਿਆ ਲੁਧਿਆਣੇ ਦਾ ਲੋਕ ਸਭਾ ਦਾ, ਅੱਜ ਤੁਸੀਂ ਗਿੱਲ ਹਲਕੇ ਵਿੱਚ ਪਹੁੰਚੇ ਹੋ?
ਦੇਖੋ, ਅੱਜ ਗਿੱਲ ਹਲਕੇ ਤੋਂ ਸਵੇਰ ਦੇ ਲੱਗੇ ਹੋਏ, ਹਰ ਪਿੰਡ 'ਚ ਗਏ ਆ, ਪਿੰਡ ਨੇ ਬੜਾ ਸਤਿਕਾਰ ਕੀਤਾ, ਹਰ ਪਿੰਡ 'ਚ ਵੱਡੇ ਵੱਡੇ ਇਕੱਠ ਹੋਏ ਨੇ। ਉਹ ਇਕੱਠ ਦੇ ਵਿੱਚ ਲੋਕਾਂ ਨੇ ਵੱਡੀ ਗਿਣਤੀ 'ਚ ਪਹੁੰਚ ਕੇ ਭਰੋਸਾ ਦਿੱਤਾ ਵੀ ਵੋਟਾਂ ਪਾਵਾਂਗੇ। ਔਰ ਜਿਸ ਤਰ੍ਹਾਂ ਦਾ ਭਰੋਸਾ, ਜਿਸ ਤਰ੍ਹਾਂ ਦਾ ਇਕੱਠ ਆ, ਉਦੋਂ ਤਾਂ ਐਂ ਜਾਪਦਾ ਵੀ ਸਾਰਾ ਪਿੰਡ ਇੱਕ ਇੱਕ ਪਾਸੇ ਸਾਡੇ ਨਾਲ ਆ ਔਰ ਬਹੁਤ ਵੱਡਾ ਸਮਰਥਨ ਮਿਲਿਆ। ਗੁਰੂ ਕਿਰਪਾ ਕਰੂ।
ਸਰ, ਕਿੱਦਾਂ ਲੱਗਦਾ ਜਿਵੇਂ ਤੁਸੀਂ ਬਹੁਤ ਸਾਰੇ ਰਵਾਇਤੀ ਪਾਰਟੀਆਂ ਉਹ ਵੀ ਦਾਅਵੇ ਕਰ ਰਹੀਆਂ ਨੇ ਵੀ ਤਾਂ ਕਹਿੰਦੇ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ?
ਸਾਰੇ ਦਾਅਵੇ ਤਾਂ ਕਰਦੇ ਨੇ, ਹੁਣ ਕੋਈ ਇਹ ਥੋੜ੍ਹਾ ਕਹਿੰਦਾ ਅਸੀਂ ਹਾਰਨ ਵਾਸਤੇ ਲੜ ਰਹੇ ਹਾਂ। ਕੋਈ ਇਲੈਕਸ਼ਨ ਹਾਰਨ ਵਾਸਤੇ ਨਹੀਂ ਲੜਦਾ, ਸਾਰੇ ਆਪਣੇ ਵੱਲੋਂ ਜਿੱਤਣ ਵਾਸਤੇ ਲੜਦੇ, ਪਰ ਫੈਸਲਾ 4 ਨੂੰ ਆਊਗਾ।
ਠੀਕ ਹੈ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਗਿੱਲ ਹਲਕਾ, ਗਿੱਲ ਪਿੰਡ ਦੇ ਵਿੱਚ ਖਾਸ ਕਰਕੇ ਅੱਜ ਜਿਹੜਾ ਕਿ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਆ?
ਅੱਜ ਸਾਡੇ ਪਿੰਡ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਤੇ ਉਹਨਾਂ ਦੇ ਨਾਲ ਹਲਕਾ ਗਿੱਲ ਦੇ ਸਾਬਕਾ ਵਿਧਾਇਕ ਸਰਦਾਰ ਦਰਸ਼ਨ ਸਿੰਘ ਜੀ ਸ਼ਿਵਾਲਿਕ ਪਹੁੰਚੇ ਆ। ਇੱਥੇ ਬਹੁਤ ਹੀ ਲੋਕਾਂ 'ਚ ਤੁਸੀਂ ਦੇਖਿਆ ਹੋਣਾ, ਬਹੁਤ ਉਤਸ਼ਾਹ ਸੀ ਲੋਕਾਂ 'ਚ। ਸਾਰੇ ਹੁੰਮ ਹੁਮਾ ਕੇ ਇਹਨਾਂ ਲਗਭਗ 4 ਵਜੇ ਤੋਂ ਪੂਰੀ ਗਰਮੀ 'ਚ ਇੱਥੇ ਬੈਠ ਕੇ ਉਹਨਾਂ ਦੀ ਉਡੀਕ ਕਰ ਰਹੇ ਸੀ। ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਲੋਕਾਂ 'ਚ ਤੇ ਸਾਰਿਆਂ ਨੇ ਪ੍ਰਣ ਕੀਤਾ, ਸਾਰੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਕਾਮਯਾਬ ਬਣਾਉਣਗੇ। ਤੇ ਜੇ ਆਪਾਂ ਸੋਚੀਏ ਜਿਹੜੇ ਵਿਕਾਸ ਦੇ ਕੰਮ ਜੋ ਹੋਏ ਸੀ, ਅਕਾਲੀ ਸਰਕਾਰ ਮੌਕੇ ਜੋ ਹੋਏ ਸੀ, ਉਹ ਅੱਜ ਤੱਕ ਕਦੇ ਕਿਤੇ ਨਹੀਂ ਹੋਏ।
ਸਰ, ਕਿੱਦਾਂ ਲੱਗਦਾ ਤਕਰੀਬਨ ਆਉਣ ਵਾਲੇ ਸਮੇਂ 'ਚ ਹਲਕੇ ਗਿੱਲ ਪਿੰਡ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੋਟਰਾਂ ਨੂੰ?
ਅਸੀਂ ਸਾਰੇ ਪਿੰਡ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੋ ਪੁਰਾਣੇ ਕੰਮ ਕੀਤੇ ਹੋਏ ਆ, ਇਹਨਾਂ ਨੂੰ ਆਪਾਂ ਸੱਤਾ 'ਚ ਵੀ ਦੇਖਿਆ ਹੋਇਆ ਤੇ ਸੱਤਾ ਤੋਂ ਬਾਹਰ ਵੀ ਦੇਖਿਆ ਹੋਇਆ। ਬਹੁਤ ਲੋਕ ਆਉਂਦੇ ਆ ਸੱਤਾ ਤੋਂ ਬਾਅਦ, ਸੱਤਾ 'ਚ ਆ ਕੇ ਫੋਨ ਨਹੀਂ ਚੱਕਦੇ। ਇਹਨਾਂ ਨੂੰ ਆਪਾਂ ਜਦ ਸੱਤਾ ਸੀ ਉਦੋਂ ਵੀ ਦੇਖਿਆ, ਹਰ ਇੱਕ ਦਾ ਫੋਨ ਚੱਕਦੇ ਸੀ, ਜੇ ਕਿਤੇ ਨਹੀਂ ਚੱਕਿਆ ਗਿਆ ਤਾਂ ਬੈਕ ਕਾਲ ਆਉਂਦੀ ਸੀ। ਬਹੁਤ ਸਹਿਯੋਗ ਕਰਦੇ ਸੀ। ਹਰ ਇੱਕ ਡਿਵੈਲਪਮੈਂਟ ਦਾ ਕੰਮ ਇਹਨਾਂ ਨੇ ਪੂਰੇ ਆਪਦੇ ਘਰ ਦਾ ਕੰਮ ਜਾਣ ਕੇ ਕਰਵਾਏ, ਕੋਈ ਕਸਰ ਨਹੀਂ ਛੱਡੀ। ਸਾਡੇ ਇੱਕ ਪਿੰਡ ਦੇ ਵਿੱਚ ਹੀ ਲਗਭਗ 8-9 ਕਰੋੜ ਦੇ ਕੰਮ ਹੋਏ।
ਸਰ, ਜਿਵੇਂ ਰਵਾਇਤੀ ਪਾਰਟੀਆਂ ਬਹੁਤ ਸਾਰੀਆਂ ਹੋਰ ਵੀ ਇਹਨਾਂ ਕੋਲ ਆ ਰਹੀਆਂ ਨੇ, ਵੋਟਰਾਂ ਨੂੰ ਕਈ ਵਾਰੀ ਭਰਮਾਉਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਤੇ ਲੋਕਾਂ ਨੂੰ ਆਪ ਪਤਾ ਜੀ ਕਿਹੜੇ ਕੰਮ ਕਿਹੜੀ ਸਰਕਾਰ ਮੌਕੇ ਕਿਹੜੀ ਡਿਵੈਲਪਮੈਂਟ ਹੋਈ ਆ, ਕਿੰਨੇ ਕੰਮ ਹੋਏ ਆ। ਸਾਰੇ ਬਹੁਤ ਸਮਝਦਾਰ ਆ ਜੀ ਵੋਟਰ ਅੱਜ ਕੱਲ੍ਹ ਦਾ। ਆਉਂਦੇ ਆ, ਭਰਮਾਉਂਦੇ ਆ, ਜੋ ਕੁਛ ਮਰਜ਼ੀ ਕਹੀ ਜਾਣ, ਪਰ ਜੋ ਕੰਮ ਡਿਵੈਲਪਮੈਂਟ ਦੇ ਅਕਾਲੀ ਸਰਕਾਰ ਮੌਕੇ ਹੋਇਆ, ਉਹ ਕਦੇ ਨਹੀਂ ਹੋਇਆ।
ਠੀਕ ਹੈ ਸਰ, thank you. ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਕੀ ਨਾਮ ਹੈ ਤੁਹਾਡਾ?
ਮੇਰਾ ਜੀ ਪੁਨੀਤ ਗਿੱਲ ਆ।
ਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਅੱਜ ਜਿੱਥੇ ਰਣਜੀਤ ਸਿੰਘ ਜੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿਧਾਇਕ ਤੋਂ ਬਾਅਦ ਜਦੋਂ ਲੋਕ ਸਭਾ ਦੀ ਟਿਕਟ ਦੇ ਕੇ ਨਵਾਜਿਆ ਗਿਆ, ਅੱਜ ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਆ ਜੀ, ਸਾਡੀ ਉਹਨਾਂ ਨਾਲ ਰਿਸ਼ਤੇਦਾਰੀ ਪੈਂਦੀ ਹੈ। ਦੂਜੀ ਗੱਲ ਆ, ਬਹੁਤ ਵਧੀਆ ਇਨਸਾਨ ਨੇ, ਬੇਦਾਗ ਨੇ, ਗੁਰਸਿੱਖ ਬੰਦੇ ਨੇ, ਸਵੇਰ ਸ਼ਾਮ ਬਾਣੀ ਪੜ੍ਹਨ ਵਾਲੇ ਨੇ, ਚੰਗੇ ਇਨਸਾਨ ਨੇ ਤੇ ਉਹਨਾਂ ਨੂੰ ਮੌਕਾ ਮਿਲਣ ਤੇ ਲੁਧਿਆਣੇ ਦਾ ਬਹੁਤ ਵਧੀਆ ਵਿਕਾਸ ਹੋਊਗਾ। ਸਾਨੂੰ ਉਹਨਾਂ ਤੋਂ ਪੂਰੀਆਂ ਆਸਾਂ ਉਮੀਦਾਂ ਨੇ।
ਤੇ ਅੱਜ ਕੀ ਵੋਟਰਾਂ ਨੂੰ ਕਹਿਣਾ ਚਾਹੁੰਦੇ ਹੋ ਗਿੱਲ ਪਿੰਡ ਦੇ ਖਾਸ ਕਰ?
ਵੋਟਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਵੀ ਵੱਧ ਚੜ੍ਹ ਕੇ ਇਹਨਾਂ ਦਾ, ਰਣਜੀਤ ਸਿੰਘ ਢਿੱਲੋਂ ਦਾ ਸਾਥ ਦਿਓ ਤੇ ਬੇਦਾਗ ਸ਼ਖਸੀਅਤ ਆ ਤੇ ਸਾਊ ਬੰਦੇ ਨੇ ਤੇ ਵਧੀਆ ਵਿਕਾਸ ਕਰਨਗੇ ਇਹਨਾਂ ਦਾ।
ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਖੁਸ਼ਖਬਰੀ ਕਰਦਾ, ਵਧਾਈ ਦਿੰਦਾ, ਵਧਾਈ ਦੇ ਪਾਤਰ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ ਵਰਗੇ ਇਮਾਨਦਾਰ ਬੰਦੇ ਨੂੰ ਇਹ ਟਿਕਟ ਦਿੱਤੀ ਆ, ਕਿਉਂਕਿ ਉਹਦੇ ਵਿੱਚ ਕੋਈ ਕਾਰਨ ਨੇ, ਬੇਦਾਗ ਸ਼ਖਸੀਅਤ ਨੇ। ਜਿਸ ਟਾਈਮ ਇਹ ਐਮਐਲਏ ਬਣੇ ਨੇ, ਉਸ ਟਾਈਮ ਉਹ ਹਲਕਾ ਬਹੁਤ ਪਿੱਛੇ ਸੀਗਾ, ਉਹਦੇ ਵਿੱਚ ਬਹੁਤ ਵਿਕਾਸ ਕੀਤਾ, ਸਕੂਲ ਦਿੱਤੇ, ਹਸਪਤਾਲ ਦਿੱਤੇ। ਹਾਂਜੀ।
ਤਾਂ ਅੱਜ ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ?
ਦੇਖੋ ਜੀ, ਇੱਕ ਤਾਂ ਅਸੀਂ ਅਪੀਲ ਕਰ ਸਕਦੇ ਹਾਂ ਵੀ ਵੜਿੰਗ ਸਾਹਿਬ ਗਿੱਦੜਬਾਹੇ ਤੋਂ ਨੇ, ਬਿੱਟੂ ਸਾਹਿਬ ਚਲੇ ਗਏ ਨੇ ਭਾਜਪਾ ਦੇ ਵਿੱਚ। ਇਹ ਸਾਡੇ ਲੋਕਲ ਕੈਂਡੀਡੇਟ ਨੇ, ਅਸੀਂ ਚਾਹੇ ਜਦੋਂ ਮਰਜ਼ੀ ਜਾਈਏ, ਇਹਨਾਂ ਤੋਂ ਫੜ ਕੇ ਕੰਮ ਕਰਾ ਸਕਦੇ ਹਾਂ ਔਰ ਜਾ ਸਕਦੇ ਹਾਂ।
ਠੀਕ ਹੈ ਸਰ।
ਹਾਂਜੀ।
Thank you.